ਤਮਾਮ ਪੰਜਾਬੀਆਂ ਦਾ ਸਵਾਗਤ ਹੈ ਜੀ। ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ਹਾਂ ChetanKashyap। ਬੀਤੇ ਕੱਲ੍ਹ ਤੋਂ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਕਾਰਨ ਜਿੱਥੇ ਮੌਸਮ ਨੇ ਮਿਜ਼ਾਜ ਬਦਲਿਆ ਹੈ, ਉੱਥੇ ਜੇਕਰ ਆਪਾਂ ਕਿਸਾਨੀ ਦੀ ਗੱਲ ਕਰੀਏ ਤਾਂ ਇਸ ਵਕਤ ਕਣਕ ਦੀ ਫਸਲ ਹੈ ਜਿਹੜੀ ਉਹ ਖੇਤਾਂ ਦੇ ਵਿੱਚ ਬੀਜੀ ਹੋਈ ਹੈ, ਮੱਕੀ ਦੀ ਫਸਲ ਹੈ ਜਿਹੜੀ ਉਹ ਤਿਆਰ ਖੜ੍ਹੀ ਹੈ, ਉੱਗ ਰਹੀ ਹੈ, ਆਲੂਆਂ ਦੀ ਫਸਲ ਦੀ ਜਿਹੜੀ ਉਹ ਬਹੁਤੀ ਥਾਈਂ ਜਿਹੜੀ ਉਹ ਪਟਾਈ ਚੱਲ ਰਹੀ ਹੈ, ਢੇਰ ਲੱਗੇ ਹੋਏ ਨੇ। ਸੋ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ, ਜਿੱਥੇ ਮੌਸਮ ਨੇ ਕਰਵਟ ਲਈ ਹੈ, ਉੱਥੇ ਹੀ ਜੇਕਰ ਆਪਾਂ ਕਿਸਾਨੀ ਦੀ ਗੱਲ ਕਰੀਏ ਤਾਂ ਬਾਰਿਸ਼ ਕਾਰਨ, ਤੇਜ਼ ਬਾਰਿਸ਼ ਕਾਰਨ ਜਿਹੜੀ ਇਹ ਕਿਸਾਨਾਂ ਲਈ ਇਹ ਜਿਹੜਾ ਮੀਂਹ ਇਹ ਲਾਹੇਵੰਦ ਸਾਬਤ ਨਹੀਂ ਹੋ ਰਿਹਾ, ਕਿਸਾਨਾਂ ਨੂੰ ਔਕੜ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ, ਬੀਤੇ ਕੱਲ੍ਹ ਤੋਂ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਆਪਾਂ ਦੁਆਬਾ ਖੇਤਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਬਹੁਤੀਆਂ ਥਾਵਾਂ ਤੇ ਹੈ ਜਿਹੜੀ ਉਹ ਆਲੂਆਂ ਦੀ ਫਸਲ ਹੈ ਜਿਹੜੀ ਉਹ ਤਿਆਰ ਖੜ੍ਹੀ ਹੈ, ਜਾਂ ਖੇਤਾਂ ਦੇ ਵਿੱਚ ਅਸੀਂ ਆਮ ਤੌਰ ਤੇ ਵੇਖ ਸਕਦੇ ਹਾਂ, ਜਦੋਂ ਆਪਾਂ ਸਫ਼ਰ ਤੈਅ ਕਰਦੇ ਹਾਂ ਤਾਂ ਸੜਕਾਂ ਤੇ ਕਿਨਾਰੇ ਜਿਹੜੇ ਜਿਨ੍ਹਾਂ ਕਿਸਾਨਾਂ ਵੱਲੋਂ ਜਿਹੜੀ ਆਲੂਆਂ ਦੀ ਫਸਲ ਦੀ ਖੇਤੀ ਕੀਤੀ ਗਈ ਹੈ, ਆਲੂਆਂ ਦੀ ਜਿਹੜੀ ਉਹ ਪਟਾਈ ਜਾਰੀ ਹੈ। ਪਰੰਤੂ ਇਸ ਦੌਰਾਨ ਰੇੜਕਾ ਬਣ ਰਿਹਾ ਕਿਤੇ ਨਾ ਕਿਤੇ ਖਰਾਬ ਮੌਸਮ, ਕਿਉਂਕਿ ਖਰਾਬ ਮੌਸਮ ਕਾਰਨ ਜਿੱਥੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਤੇਜ਼ ਬਾਰਿਸ਼ ਹੋਈ ਹੈ। ਕੱਲ੍ਹ ਆਪਾਂ ਵੱਖ-ਵੱਖ ਥਾਈਂ ਆਪਾਂ ਖਬਰਾਂ ਵੀ ਸੁਣੀਆਂ ਨੇ, ਵੀਡੀਓਜ਼ ਵੀ ਵੇਖੀਆਂ ਨੇ ਤੇ ਕਈ ਥਾਈਂ ਜਿਹੜੀ ਗੜੇਮਾਰੀ ਦੀਆਂ ਜਿਹੜੀਆਂ ਖਬਰਾਂ ਵੀ ਸਾਹਮਣੇ ਆਈਆਂ ਸਨ। ਸੋ ਸੁਭਾਵਿਕ ਹੈ ਕਿ ਜੇਕਰ ਤੇਜ਼ ਹਵਾਵਾਂ ਚੱਲਦੀਆਂ ਨੇ, ਤੇਜ਼ ਮੀਂਹ ਪੈਂਦਾ ਹੈ ਜਾਂ ਗੜੇਮਾਰੀ ਹੁੰਦੀ ਹੈ ਤਾਂ ਕੁੱਲ ਮਿਲਾ ਕੇ ਫਸਲਾਂ ਦਾ ਜਿਹੜਾ ਉਹ ਭਾਰੀ ਨੁਕਸਾਨ ਹੋ ਸਕਦਾ ਹੈ। ਹਾਲਾਂਕਿ ਠੰਡ ਤੋਂ ਅਸੀਂ ਗਰਮੀ ਵੱਲ ਜਿਹੜਾ ਮੌਸਮ ਵੱਧ ਰਿਹਾ, ਸੋ ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਸੋ 2 ਦਿਨਾਂ ਤੋਂ ਲਗਾਤਾਰ ਰੁਕ ਰੁਕ ਕੇ ਪੈ ਰਹੀ ਬਾਰਿਸ਼ ਕਾਰਨ ਮੌਸਮ ਨੇ ਵੀ ਜਿਹੜਾ ਉਹ ਕਰਵਟ ਲਈ ਹੈ, ਮਿਜ਼ਾਜ ਬਦਲਿਆ। ਸੋ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਦੁਆਬਾ ਏਰੀਆ ਦੀ ਗੱਲ ਕਰੀਏ ਤਾਂ ਦੁਆਬਾ ਏਰੀਆ ਦੇ ਵਿੱਚ ਜਿਹੜੀ ਉਹ ਕਣਕ ਦੀ ਫਸਲ ਹੈ ਜਿਹੜੀ ਉਹ ਖੇਤਾਂ ਦੇ ਵਿੱਚ ਲੱਗ ਚੁੱਕੀ ਹੈ। ਸੋ ਅਜਿਹੇ ਦੇ ਵਿੱਚ ਜੇਕਰ ਆਪਾਂ ਖੇਤੀ ਮਾਹਰਾਂ ਦੀ ਗੱਲ ਕਰੀਏ, ਖੇਤੀ ਮਾਹਰਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਦਾ ਕਹਿਣਾ ਕਿ ਜੇਕਰ ਤੇਜ਼ ਹਵਾਵਾਂ ਚੱਲਦੀਆਂ ਨੇ, ਜੇਕਰ ਕਣਕ ਦੀ ਫਸਲ ਡਿੱਗਦੀ ਹੈ ਤਾਂ ਉਸ ਨਾਲ ਕਿਸਾਨਾਂ ਨੂੰ ਜਿਹੜੀ ਉਹ ਦੋਹਰੀ ਮਾਰ ਪੈ ਸਕਦੀ ਹੈ, ਕਿਉਂਕਿ ਫਸਲ ਡਿੱਗਣ ਦੇ ਨਾਲ ਜਿੱਥੇ ਫਸਲਾਂ ਦਾ ਭਾਰੀ ਨੁਕਸਾਨ ਹੋਵੇਗਾ, ਕਿਸਾਨਾਂ ਦਾ ਆਰਥਿਕ ਪੱਖੋਂ ਨੁਕਸਾਨ ਹੋਵੇਗਾ, ਉੱਥੇ ਹੀ ਜਿਹੜੀ ਫਸਲ ਦਾ ਜਿਹੜਾ ਉਹ ਝਾੜ ਵੀ ਘਟੇਗਾ ਤੇ ਬੂਰ ਵੀ ਘਟੇਗਾ ਤੇਜ਼ ਹਵਾਵਾਂ ਤੇ ਹਨੇਰੀ ਚੱਲਣ ਕਾਰਨ। ਸੋ ਉਸ ਤੋਂ ਇਲਾਵਾ ਕੁਝ ਦਿਨ ਪਹਿਲਾਂ, ਮਹਿਜ਼ 20-25 ਦਿਨ ਪਹਿਲਾਂ ਜਿਹੜੀ ਉਹ ਮੱਕੀ ਦੀ ਫਸਲ ਹੈ ਖੇਤਾਂ ਦੇ ਵਿੱਚ ਬੀਜੀ ਗਈ ਹੈ, ਉਹ ਵੀ ਫਸਲ ਹੈ ਜਿਹੜੀ ਉਹ ਖੇਤਾਂ ਦੇ ਵਿੱਚ ਤਿਆਰ ਹੋ ਰਹੀ ਹੈ, ਉੱਗ ਰਹੀ ਹੈ ਤੇ ਜੇਕਰ ਮੀਂਹ ਜ਼ਿਆਦਾ ਪੈਂਦਾ ਹੈ ਜਾਂ ਗੜੇਮਾਰੀ ਹੁੰਦੀ ਹੈ, ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਉਸ ਦਾ ਨੁਕਸਾਨ ਹੈ ਜਿਹੜਾ ਉਹ ਮੱਕੀ ਦੀ ਫਸਲ ਨੂੰ ਵੀ ਪਹੁੰਚ ਸਕਦਾ ਹੈ। ਸੋ ਸਭ ਤੋਂ ਵੱਡੀ ਗੱਲ ਹੈ ਆਲੂਆਂ ਦੀ ਫਸਲ ਨੂੰ ਲੈ ਕੇ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੁਆਬੇ ਏਰੀਆ ਦੇ ਵਿੱਚ ਇਸ ਵਕਤ ਆਪਾਂ ਇਹਨਾਂ ਦਿਨੀਂ ਦੌਰਾਨ ਗੱਲ ਕਰੀਏ ਤਾਂ ਕੁੱਲ ਦੁਆਬੇ ਦੇ ਵਿੱਚ ਜਿਹੜਾ ਆਲੂਆਂ ਦੀ ਖੇਤੀ ਤੇ ਉਹ ਜ਼ੋਰ ਦਿੱਤਾ ਜਾਂਦਾ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਚਾਹੇ ਹਰ ਇੱਕ ਫਸਲ ਹੈ, ਚਾਹੇ ਉਹ ਕਣਕ ਦੀ ਫਸਲ ਹੈ, ਮੱਕੀ ਦੀ ਫਸਲ ਹੈ, ਇਹ ਸਬਜ਼ੀਆਂ ਦੀ ਪੈਦਾਵਾਰ ਹੈ, ਆਲੂਆਂ ਦੀ ਪੈਦਾਵਾਰ ਹੈ, ਤਾਂ ਹਰ ਇੱਕ ਫਸਲ ਨੂੰ ਜਿਹੜਾ ਕਿਸਾਨਾਂ ਵੱਲੋਂ ਆਪਣੇ ਪੁੱਤਾਂ ਵਾਂਗੂ ਪਾਲਿਆ ਜਾਂਦਾ ਹੈ। ਸੋ ਅਜਿਹੇ ਦੇ ਵਿੱਚ ਬਹੁਤੀਆਂ ਥਾਵਾਂ ਤੇ ਜਿਹੜੇ ਆਲੂਆਂ ਦੀ ਫਸਲ ਆ ਜਿਹੜੀ ਉਹ ਪੱਕ ਕੇ ਤਿਆਰ ਹੋ ਚੁੱਕੀ ਹੈ, ਬਹੁਤੀਆਂ ਥਾਵਾਂ ਤੇ ਆਲੂਆਂ ਦੀ ਜਿਹੜੀ ਉਹ ਪੁਟਾਈ ਚੱਲ ਰਹੀ ਹੈ। ਸੋ ਖੇਤਾਂ ਦੇ ਵਿੱਚ ਜਿਹੜੇ ਅੰਬਾਰ ਵੀ ਲੱਗੇ ਹੋਏ ਨੇ, ਢੇਰ ਵੀ ਲੱਗੇ ਹੋਏ ਨੇ ਆਲੂਆਂ ਦੇ, ਤੇ ਅਜਿਹੇ ਦੇ ਵਿੱਚ ਜੇਕਰ ਇੰਦਰ ਦੇਵਤਾ ਦਾ ਕਹਿਰ ਬਰਸਦਾ ਹੈ ਤਾਂ ਇਹ ਕਿਸਾਨਾਂ ਲਈ ਲਾਹੇਵੰਦ ਨਹੀਂ ਹੈ, ਕਿਸਾਨਾਂ ਲਈ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੁਸ਼ਕਿਲ ਜਿਹੜਾ ਉਹ ਸਮਾਂ ਹੋਵੇਗਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਆਪਣੀਆਂ ਫਸਲਾਂ ਦੀ ਜਿਹੜੀ ਤਿਆਰੀ ਤੇ ਜਿਹੜਾ ਕਿਸਾਨ ਭਾਈਚਾਰਾ ਲੱਗਿਆ ਹੋਇਆ ਹੈ। ਸੋ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਅਜੇ ਵੀ ਆਉਣ ਵਾਲੇ ਕੁਝ ਦਿਨਾਂ ਤੱਕ ਮੌਸਮ ਵਿਭਾਗ ਵੱਲੋਂ ਵੀ ਅੱਜ ਵੀ ਤਾਂ ਕੱਲ੍ਹ ਵੀ ਜਿਹੜਾ ਭਾਰੀ ਮੀਂਹ ਦੱਸਿਆ ਹੋਇਆ ਪੰਜਾਬ ਭਰ ਦੇ ਵਿੱਚ, ਤੇ ਇਸ ਤੋਂ ਇਲਾਵਾ ਆਉਣ ਵਾਲੇ ਕਈ ਦਿਨਾਂ ਤੱਕ ਜਿਹੜੀ ਪੰਜਾਬ ਭਰ ਦੇ ਵਿੱਚੋਂ ਬੱਦਲਬਾਜ਼ੀ ਜਿਹੜੀ ਉਹ ਦੱਸੀ ਗਈ ਹੈ। ਸੋ ਬਿਨ ਮਤਲਬ ਦੇ ਕੰਮ ਤੋਂ ਘਰੋਂ ਨਿਕਲਣ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।